ਲਓ ਜੀ, ਆ ਗਈ ਹੈ ਨਵੀਂ ਸਵੇਰ ਤੇ ਨਵੀਂ ਵੀਡੀਓ। ਤੇ ਅੱਜ ਫਿਰ ਸਾਡੀ ਵਾਰੀ ਸੀਗੀ, ਸੇਵਾ ਸੀਗੀ ਬਾਲਣ ਲੈ ਕੇ ਆਉਣ ਦੀ। ਪਹਿਲਾਂ ਲੈ ਕੇ ਆਂਦਾ ਸੀ ਬਾਲਣ, ਥੋੜ੍ਹਾ ਘੱਟ ਲੈ ਕੇ ਆਂਦਾ ਸੀਗਾ, ਹੁਣ ਇਕੱਠਾ ਹੀ ਜ਼ਿਆਦਾ ਲੈ ਕੇ ਆਵਾਂਗੇ। ਮੁੰਡੇ ਸਾਰੇ ਤਿਆਰ ਆ ਜੀ। ਤੇ ਹਵਾ ਚੈੱਕ ਕਰਾਉਂਦੇ ਹਾਂ, ਹਵਾ ਥੋੜ੍ਹੀ ਘੱਟ ਸੀ ਟਰਾਲੀ 'ਚ। ਤੇ ਚੱਲੇ ਆ ਬਾਲਣ ਲੈਣ ਗੜੀ ਤੋਂ ਦੁਬਾਰਾ ਫਿਰ ਤੋਂ। ਆਏ ਸੀ ਪੈਟਰੋਲ ਪੰਪ ਤੇ, ਤੇਲ ਤੂਲ ਪਵਾ ਲਿਆ, ਹਵਾ ਚੈੱਕ ਕਰਾ ਲਈ ਹੈ ਜੀ। ਹੁਣ ਚੱਲਦੇ ਆ ਬਾਲਣ ਲੈਣ। ਲਓ ਵੀ, ਕਰਤਾ ਮੁੰਡਿਆਂ ਨੇ ਲੋਡ ਬਾਲਣ। ਗਰਮੀ ਗਰਮੀ ਹੋਏ ਪਏ ਆ। ਜਾ ਕੇ ਤੁਹਾਨੂੰ ਪਿਲਾਉਣਾ ਚਾਹ ਵਧੀਆ ਜੀ, ਕੈੜੀ ਜੀ ਬਣਾ ਕੇ। ਲਓ ਜੀ, ਬਾਲਣ ਲੈ ਕੇ ਆ ਗਏ। ਆ ਲੱਗਿਆ ਸੁਨੱਖਾ ਸਾਡਾ ਸੋਹਣਾ ਫੁੱਲ ਲਾਉਣ। ਇੱਧਰ ਪੱਖੇ ਦਾ ਕੰਮ, ਲਾਈਟਾਂ ਦਾ ਕੱਲ੍ਹ ਵਾਲਾ ਚੱਲਦਾ। ਤੇ ਥੱਲੇ ਲੰਗਰ ਤਿਆਰ। ਤੇ ਆਪਾਂ ਇੱਧਰ ਲੱਗੇ ਹੋਏ ਗੇਂਦੇ ਦੇ ਫੁੱਲ ਲਾਉਣ। ਹਾਲੇ ਇੰਨਾ ਸਮਾਨ ਸਾਡਾ ਲਾਉਣ ਵਾਲਾ ਪਿਆ ਆ। ਤੇ ਲੱਗਿਆ ਹੋਇਆ ਉੱਪਰ ਬਾਈ ਪੱਖੇ ਦੁਆਲੇ ਲਾਈਟਾਂ ਲਾਉਣ। ਲੜੀਆਂ ਹੋ ਗਈਆਂ ਆਪਣੀਆਂ ਪੂਰੀਆਂ। ਪੱਖੇ ਵਾਲਾ ਵੀ ਆਖਰੀ ਪੱਖਾ ਰਹਿ ਗਿਆ। ਕੋਨੇ ਆਖਰੀ ਪੱਖਾ ਹੈ? ਇਹ ਟੱਲੀਆਂ ਵੀ ਲੱਗ ਗਈਆਂ ਸਾਰੀਆਂ। ਬਾਕੀ ਰਾਤ ਨੂੰ ਦੇਖਦੇ ਆ। ਹੁਣ ਧੋ ਧੋਈ ਦਾ ਕੰਮ ਸ਼ੁਰੂ, ਸੰਗਤ ਨਾਲ ਆਪਣੀ ਆ। ਬਾਕੀ ਟਾਈਮ ਕੱਢ ਕੇ ਰਾਤ ਨੂੰ ਕਰਦੇ। ਲਓ ਜੀ, ਆ ਜਾ ਲੰਗਰ ਫਿਰ ਪਕੌੜਿਆਂ ਦਾ। ਤਿਆਰੀ ਪੂਰੀ, ਭੋਗ ਲੱਗ ਗਿਆ। ਮੈਂ ਪੱਕੇ ਹੋਣ ਲੱਗ ਪਏ।
ਤੇ ਸੇਵਾ ਕਰਦੇ ਕਰਦੇ ਕਦੋਂ ਆਖਰੀ ਬੂਰ ਰਹਿ ਗਿਆ, ਪਤਾ ਨਹੀਂ ਲੱਗਿਆ ਜੀ। ਤੇ ਲੰਗਰ ਕਰੀਬ ਕਰੀਬ ਖਤਮ ਹੋਣ ਵਾਲਾ ਹੀ ਆ। ਤੇ ਕੰਮ ਕਰਦੇ ਕਰਦੇ ਟਾਈਮ ਦਾ ਪਤਾ ਨਹੀਂ ਲੱਗਦਾ ਹੈਗਾ। ਤੇ ਲੰਗਰ ਤੋਂ ਬਾਅਦ ਹੁਣ ਜਿੰਨੀ ਥੋੜ੍ਹੀ ਬਹੁਤੀ ਰਹਿੰਦਾ ਸੀ ਕੰਮ, ਉਹ ਵੀ ਪੂਰਾ ਕਰ ਦਈਏ। ਮੇਲਾ ਨੇੜੇ ਆਉਣ ਲੱਗ ਪਿਆ ਤੇ ਜਿੰਨੀ ਹੋ ਜਾਵੇ ਵੱਧ ਤੋਂ ਵੱਧ ਉਨੀ ਸਜਾਵਟ ਕਰ ਦਈਏ, ਉਨੇ ਫੁੱਲ ਬੂਟੇ ਲਾ ਦਈਏ। ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਥੋੜ੍ਹਾ ਟਾਈਮ ਮਿਲਿਆ ਨਹੀਂ ਵੀਡੀਓ ਬਣਾਉਣ ਦਾ, ਅੱਜ ਦੀ ਵੀਡੀਓ ਛੋਟੀ ਬਣਨੀ ਸੀਗੀ ਤੇ ਕੰਮ ਜ਼ਿਆਦਾ ਸੀਗੇ ਕਰਨ ਵਾਲੇ। ਤੇ ਮਿਲਦੇ ਅਗਲੀ ਵੀਡੀਓ 'ਚ।